ਅੱਜ ਮੈਂ ਇੱਥੇ ਪਰਿਵਾਰਕ ਤੌਰ ਦੇ ਉੱਤੇ ਆਈ ਹਾਂ ਕਿਉਂਕਿ ਮੇਰੇ ਮਾਸੀ ਜੀ ਦੀ ਬੇਟੀ ਨੇ ਔਰ ਸਰਦਾਰ ਬੇਅੰਤ ਸਿੰਘ ਜੀ ਮੇਰੇ ਰੀਅਲ ਮਾਸੜ ਜੀ ਨੇ। ਅੱਜ ਸਰਦਾਰ ਮੇਜਰ ਜਨਰਲ ਸੁਬੇਗ ਸਿੰਘ ਜੀ ਦੇ ਨਾਮ ਦੇ ਉੱਤੇ ਇੱਕ ਟਰੱਸਟ ਖੋਲ੍ਹਿਆ ਜਾ ਰਿਹਾ, ਉਹਦਾ ਜਿਹੜਾ ਨਿਰਮਾਣ ਕੀਤਾ ਜਾਊਗਾ, ਜਿਹਦੇ ਵਿੱਚ ਸਾਰਿਆਂ ਦੇ ਗਰੀਬ ਲੋਕਾਂ ਦੇ ਇਲਾਜ ਵੀ ਕੀਤੇ ਜਾਣਗੇ ਔਰ ਗਰੀਬ ਲੋਕਾਂ ਦੀ ਮਦਦ ਕੀਤੀ ਜਾਊਗੀ ਜੀ।
ਸਰਕਾਰ ਵੀ ਕੁਝ ਕਰ ਰਹੀ ਹੈ, ਤੁਸੀਂ ਸਰਕਾਰ ਦਾ ਹਿੱਸਾ ਜੇ ਇੱਕ।
ਬਿਲਕੁਲ ਜੀ, ਸਰਕਾਰ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਸਰਕਾਰ ਨੇ ਨਸ਼ਿਆਂ ਦੇ ਉੱਤੇ ਮੁਹਿੰਮ ਚਲਾਈ ਹੋਈ ਹੈ। ਹੁਣ ਸਾਡੇ ਕੱਲ੍ਹ ਤੋਂ ਫਿਰ ਪਿੰਡਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਹੋ ਜਾਣੇ ਹੈ। ਪਿੰਡਾਂ ਦੇ ਵਿੱਚ ਸਾਡੀਆਂ ਕਮੇਟੀਆਂ ਬਣ ਰਹੀਆਂ ਨੇ ਨਸ਼ਿਆਂ ਦੇ ਖਿਲਾਫ ਔਰ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੀ ਹੈ, ਹੈਲਥ ਦੇ ਉੱਤੇ ਕੰਮ ਕਰ ਰਹੀ ਹੈ। ਜੋ ਵੀ ਵਾਅਦੇ ਕੀਤੇ ਸੀਗੇ, ਉਹ ਤੇ ਕਰ ਹੀ ਰਹੀ ਹੈ। ਪਿਛਲੀਆਂ ਸਰਕਾਰਾਂ ਨੇ ਤੇ ਜੋ ਕੀਤਾ ਹੈ, ਤੁਹਾਡੇ ਸਾਹਮਣੇ ਹੈ। ਉਹਨਾਂ ਨੇ ਤੇ ਹਮੇਸ਼ਾ ਹੀ ਜਦੋਂ ਇਲੈਕਸ਼ਨ ਲਾਗੇ ਆਂਦੀ ਹੈ, ਉਦੋਂ ਹੀ ਪੋਚਾ ਜਿਹਾ ਫੇਰਿਆ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ। ਅਸੀਂ ਜਿਹੜੇ ਹੈ 2 ਸਾਲ ਪਹਿਲਾਂ ਤੋਂ ਹੀ ਸ਼ੁਰੂ ਕਰਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ।
ਨਹੀਂ, ਸਰਕਾਰ ਟਰੱਸਟ ਨੂੰ ਵੀ ਕੁਝ ਦੇ ਰਹੀ ਹੈ?
ਵੇਖੋ ਜੀ, ਇਹ ਤੇ ਨਹੀਂ, ਸਰਕਾਰ ਦਾ ਤੇ ਟਰੱਸਟ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਇੱਥੇ ਹੈਗੀ ਹਾਂ ਐਜ਼ ਅ ਫੈਮਿਲੀ, ਕਿਉਂਕਿ ਮੇਰੇ ਤੇ ਮਾਸੀ ਜੀ ਦਾ ਪਿੰਡ ਹੈ। ਮੈਂ ਤੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਇੱਥੇ ਆਈ ਹਾਂ ਜੀ। ਮੇਰਾ ਸਰਕਾਰਿਕ ਦੇ ਰੂਪ ਦੇ ਵਿੱਚ ਨਹੀਂ ਹੈ, ਫੈਮਿਲੀ ਦੇ ਤੌਰ ਦੇ ਉੱਤੇ ਆਈ ਹਾਂ ਜੀ ਇੱਥੇ। Thank you ਜੀ।
ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੋਂ ਜੂਨ 84 ਦੇ ਮਹਾਨ ਯੋਧੇ, ਮਹਾਨ ਸ਼ਹੀਦ ਜਨਰਲ ਸੁਬੇਗ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਜੱਦੀ ਪਿੰਡ ਖਿਆਲਾ ਵਿਖੇ ਅੱਜ ਇਹ ਗੁਰਮਤਿ ਸਮਾਗਮ ਹੋ ਰਹੇ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦ ਜਨਰਲ ਸੁਬੇਗ ਸਿੰਘ ਮੈਮੋਰੀਅਲ ਟਰੱਸਟ ਦੀ ਸਥਾਪਨਾ ਹੋ ਰਹੀ ਹੈ ਤੇ ਅੱਜ ਉਦਘਾਟਨੀ ਅਰਦਾਸ ਕੀਤੀ ਜਾਵੇਗੀ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਅਸੀਸ ਲਿੱਤੀ ਜਾਵੇਗੀ। ਇਹ ਟਰੱਸਟ ਦਾ ਮੁੱਖ ਉਦੇਸ਼ ਹੈਗਾ ਹੈ ਕਿ ਲੋਕ ਭਲਾਈ ਕਰਨੀ। ਇਸ ਪਿੰਡ ਦੇ ਆਲੇ ਦੁਆਲੇ ਲਗਭਗ 12-15 ਪਿੰਡਾਂ ਦੇ ਵਿੱਚੋਂ ਇਹ ਲੋਕ ਭਲਾਈ ਦਾ ਕਾਰਜ ਸ਼ੁਰੂ ਹੋਏਗਾ, ਜਿਸ ਦੇ ਚਲਦਿਆਂ ਜਿਹੜੀਆਂ ਜਨਾਨੀਆਂ ਦੀਆਂ ਪ੍ਰੋਬਲਮ ਹੁੰਦੀਆਂ ਨੇ, ਗਾਇਨੀ ਪ੍ਰੋਬਲਮਸ ਹੁੰਦੀਆਂ ਨੇ, ਦੰਦਾਂ ਦੀਆਂ ਪ੍ਰੋਬਲਮਸ, ਅੱਖਾਂ ਦੀਆਂ ਪ੍ਰੋਬਲਮ, ਸਰਜਰੀ ਦੀਆਂ ਪ੍ਰੋਬਲਮ, ਇਹ ਸਾਰੀਆਂ ਪ੍ਰੋਬਲਮਸ ਦੇ ਵਾਸਤੇ ਕੁਝ ਡਾਕਟਰਾਂ ਦੇ ਨਾਲ ਅਤੇ ਕੁਝ ਹਸਪਤਾਲਾਂ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਵਿੱਚ ਕਿ ਸੰਧੂ ਹਸਪਤਾਲ ਛੇਹਰਟਾ ਹੈਗਾ, IVBI ਹਸਪਤਾਲ ਹੈ, ਇਸ ਤਰੀਕੇ ਨਾਲ ਇੱਕ ਚਤਕਾਰਾ ਹਸਪਤਾਲ ਹੈਗਾ ਅੱਖਾਂ ਦਾ। ਸੋ ਕੁਝ ਡਾਕਟਰਾਂ ਦੀ ਹੈਲਪ ਦੇ ਨਾਲ, ਨਾਲ ਦੇ ਨਾਲ ਜਿਹੜਾ ਹੈ ਕਿ ਉਹਨਾਂ ਦੀ ਟਰਾਂਸਪੋਰਟ ਵਾਸਤੇ ਪਿੰਡਾਂ ਤੋਂ ਜੋ ਸ਼ਹਿਰ ਵਿੱਚ ਲੈ ਕੇ ਜਾਣਾ ਹੈ ਤੇ ਉਹਦੇ ਵਾਸਤੇ ਵੀ ਟਰਾਂਸਪੋਰਟ ਦਾ ਪ੍ਰਬੰਧ ਜਿਹੜਾ ਹੈ ਤੁੰਗ ਟਰਾਂਸਪੋਰਟ ਵੱਲੋਂ ਕੀਤਾ ਗਿਆ ਹੈ, ਜਿਹਦੇ ਨਾਲ ਕਿ ਇੱਥੋਂ ਦੇ ਜਿਹੜੇ ਪੇਸ਼ੈਂਟਸ ਨੇ ਜੋ ਸ਼ਹਿਰ ਵਿੱਚ ਇਲਾਜ ਕਰਾਉਣ ਲਈ ਸਸਤੇ ਰੇਟਾਂ ਦੇ ਉੱਤੇ ਜਾਣਗੇ, ਕਿਉਂਕਿ ਮਾਰਕੀਟ ਰੇਟ ਦੇ ਉੱਤੇ ਉਹਨਾਂ ਦਾ ਇਲਾਜ ਨਹੀਂ ਹੋਏਗਾ। ਉਹ ਸਾਰਾ ਦਾ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਟਰੱਸਟ ਦੀ ਹੈਗੀ ਹੈ, ਸਸਤੇ ਰੇਟ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਇਲਾਜ ਹੋਏਗਾ। ਸੋ ਸ਼ੁਰੂਆਤੀ ਟਾਈਮ ਦੇ ਵਿੱਚ ਅਸੀਂ ਇਹਨਾਂ ਬਿਮਾਰੀਆਂ ਨੂੰ ਲੈ ਕਰਕੇ ਜਿਹੜਾ ਹੈ ਇਹ ਟਰੱਸਟ ਲੈ ਕੇ ਸੇਵਾ ਕਰੇਗਾ। ਬਾਅਦ ਦੇ ਵਿੱਚ ਇਸ ਨੂੰ ਐਕਸਪੈਂਡ ਕੀਤਾ ਜਾਵੇਗਾ ਸਮਾਂ ਪਾ ਕਰਕੇ ਅਤੇ ਹੋਰ ਪਿੰਡ ਵੀ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਿਲ ਕੀਤੇ ਜਾਣਗੇ। ਸੋ ਜਨਰਲ ਸੁਬੇਗ ਸਿੰਘ ਦੀ
ਅੱਜ ਉਹਨਾਂ ਦੀ ਯਾਦ ਵਿੱਚ, ਜਿੱਦਾਂ ਉਹਨਾਂ ਨੇ ਸ਼ਾਇਦ ਦਰਬਾਰ ਸਾਹਿਬ ਦੀ ਰੱਖਿਆ ਲਈ, ਬਾਣੀ ਦੀ ਰੱਖਿਆ ਲਈ ਆਪਣੀ ਸ਼ਹੀਦੀ ਦਿੱਤੀ ਆ, ਜਾਂ ਉਹਨਾਂ ਦੇ ਨਾਲ ਸਾਥੀਆਂ ਨੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਦੀ ਸ਼ਹੀਦੀ ਨੂੰ ਤਾਜ਼ਾ ਕਰਨ ਲਈ, ਯਾਦ ਰੱਖਣ ਲਈ, ਉਹਨਾਂ ਦੀ ਯਾਦ ਵਿੱਚ ਅੱਜ ਆਪਣਾ ਇਹ ਟਰੱਸਟ ਬਣਾਈ ਆ, ਸ਼ਹੀਦ ਜਨਰਲ ਸੁਬੇਗ ਸਿੰਘ ਮੈਮੋਰੀਅਲ ਟਰੱਸਟ ਬਣਾਈ ਆ। ਜਿਹੜੇ ਅਸੀਂ ਰਹੀਏ ਨਾ ਰਹੀਏ, ਉਹਨਾਂ ਦੀ ਯਾਦਗਾਰ 'ਚ ਚੱਲਦੀ ਰਹੀ, ਜਿਹਦੇ ਵਿੱਚ ਡਾਕਟਰਾਂ ਦਾ ਸਹਿਯੋਗ ਆ, ਠੀਕ ਹੈ, ਜਿਵੇਂ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਹੋਣੀ ਨੇ, ਠੀਕ ਹੈ, ਜਿੰਨੇ ਡੈਂਟਲ ਡਾਕਟਰ, ਟਰਾਂਸਪੋਰਟਰ ਤੇ ਸਰਜਨ, ਠੀਕ ਹੈ, ਉਹ ਸਾਰੇ ਸਹਿਯੋਗ ਦੇਣਗੇ। ਇਹ ਜਿਹੜੀ ਸੰਸਥਾ ਆ, ਇਹ ਸਿਰਫ ਗਰੀਬਾਂ ਦੀ ਰੱਖਿਆ ਵਾਸਤੇ ਆ, ਜਿਹੜੀਆਂ ਸਰਕਾਰਾਂ ਨਹੀਂ ਕਰਦੀਆਂ, ਉਹਦੇ ਵਾਸਤੇ ਬਹੁਤ ਘੱਟ ਪੈਸੇ ਦੇ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਮਤਲਬ ਕਿ ਪੈਸਾ ਨਹੀਂ ਖਰਚ ਸਕਦੇ, ਉਹਨਾਂ ਲਈ ਡਿਲੀਵਰੀ ਕੇਸਾਂ ਦਾ ਜਾਂ ਕੁਛ ਵੀ ਉਹਨਾਂ ਲਈ ਪ੍ਰੋਵਾਈਡ ਕਰਨਗੇ, ਗੱਡੀਆਂ ਵੀ ਪ੍ਰੋਵਾਈਡ ਕਰਨਗੇ ਲੈ ਕੇ ਜਾਣ ਲਈ 8-10 ਪਿੰਡ ਦੇ ਜਿਹੜੇ ਨਾਲ ਨਾਲ 2-2 ਕਿਲੋਮੀਟਰ 'ਤੇ ਨੇ, ਤੇ ਉਹਨਾਂ ਦਾ ਜਿੰਨਾ ਤੋਂ ਵੱਧ ਤੋਂ ਵੱਧ ਮਤਲਬ ਕਿ ਮਦਦ ਕੀਤੀ ਜਾਊ, ਉਹਦੇ ਵਾਸਤੇ ਟਰੱਸਟ ਬਣਾਈ ਆ ਗਰੀਬ ਗੁਰਬੇ ਵਾਸਤੇ, ਜਿਹੜਾ ਉਹਨਾਂ ਦਾ ਨਾਮ ਵੀ ਰੋਸ਼ਨ ਰਹੇ, ਚੱਲਦਾ ਰਹੇ ਤੇ ਜ਼ਿੰਦਗੀ ਭਰ ਇਹ ਕੰਮ ਜਿਹੜਾ ਚੱਲਦਾ ਰਿਹਾ, ਗਰੀਬਾਂ ਦੀ ਮਦਦ ਹੁੰਦਾ। ਜੇ ਉਹਨਾਂ ਨੇ ਆਪਣੀ ਸੇਵਾ ਨਿਭਾਈ ਆ ਤੇ ਦਾਸ ਵੱਲੋਂ ਵੀ ਇਹ ਉਪਰਾਲਾ ਕਰਕੇ ਇਹਨਾਂ ਸਾਰੀ ਸੰਗਤ ਨਾਲ, ਪਿੰਡ ਦੇ ਇਲਾਕਿਆਂ ਨਾਲ, ਸਿੰਘ ਸਾਹਿਬਾਨ, ਆਪਣੇ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਜੀ ਗੜਗੱਜ ਜੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ, ਆਪਣਾ ਨਾਮ ਉਹਨਾਂ ਦਾ, ਆਪਣਾ ਕੀ ਨਾਮ ਉਹਨਾਂ ਦੀ,
ਉਹਨਾਂ ਦੇ
ਰਾਜਵੀਰ ਸਿੰਘ, ਰਾਜਦੀਪ ਸਿੰਘ ਜੀ, ਉਹ ਆ ਰਹੇ ਨੇ। ਬਾਕੀ ਇਲਾਕੇ ਸੰਗਤ ਆ, ਅਰਦਾਸੀ ਸਿੰਘ ਆ ਰਹੇ ਨੇ। ਜੋ ਵੀ ਇਹ ਸਭ ਉਹਨਾਂ ਦੇ ਉਪਰਾਲੇ ਨਾਲ, ਉਹਨਾਂ ਦੀ ਹਿੰਮਤ ਨਾਲ ਇਹ ਸੰਸਥਾ ਬਣਾਈ ਆ। ਮਹਾਰਾਜ ਦੇ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਬਖਸ਼ੇ ਤੇ ਔਰ ਇਹ ਚੱਲਦੀ ਰਹੇ। ਜਿੱਦਾਂ ਉਹਨਾਂ ਆਪਣੀ ਸੇਵਾ ਨਿਭਾਈ ਆ, ਉੱਦਾਂ ਇਹ ਸੰਸਥਾ ਵੀ ਆਪਣੀ ਸੇਵਾ ਨਿਭਾਉਂਦੀ ਰਹੇ।
ਠੀਕ ਹੈ।